ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਦੇ ਘਰਾਂ ਵਿੱਚ ਖੁਸ਼ ਤੇ ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ vlog ਦੇ ਵਿੱਚ। ਅੱਜ ਸਵੇਰ ਤੋਂ ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਸੀਗਾ ਤੇ ਅਗਲੇ 3-4 ਦਿਨ ਤੱਕ ਵੀ ਮੀਂਹ ਦੱਸਿਆ ਹੋਇਆ ਵਾ, ਤੇ ਹੁਣ ਥੋੜ੍ਹੀ ਦੇਰ ਲਈ ਰੁਕਿਆ ਸੀ ਤੇ ਦੁਪਹਿਰ ਦਾ ਟਾਈਮ ਸੀ ਤੇ ਇੱਧਰ ਮੈਂ ਚਾਵਲ ਬਣਾਉਣ ਲੱਗੀ ਸੀਗੀ ਤੜਕੇ ਵਾਲੇ। ਤੇ ਬੱਚੇ ਕਹਿੰਦੇ ਵੀ ਹੈ ਨਾ ਚਾਵਲ ਖਾਣੇ ਆ ਦਹੀਂ ਦੇ ਨਾਲ, ਰੋਟੀ ਖਾਣ ਦਾ ਮਨ ਨਹੀਂ ਸੀਗਾ। ਫਿਰ ਮੈਂ ਕਿਹਾ ਚਲੋ ਚਾਵਲ ਬਣਾ ਲੈਂਦੇ ਹਾਂ। ਤੇ ਇੱਧਰ ਫਿਰ ਮੈਂ ਚਾਵਲਾਂ ਲਈ ਆਲੂ ਕੱਟਣ ਲੱਗ ਪਈ ਸੀਗੀ। ਤੇ ਮੀਂਹ ਬਹੁਤ ਜ਼ਿਆਦਾ ਪੈਣ ਕਰਕੇ ਹੜ੍ਹ ਵੀ ਬਹੁਤ ਜ਼ਿਆਦਾ ਆਏ ਹੋਏ ਨੇ, ਬਹੁਤ ਪਿੰਡਾਂ ਦੇ ਵਿੱਚ ਰੈੱਡ ਅਲਰਟ ਵੀ ਦੱਸਿਆ ਹੋਇਆ ਵਾ, ਤਾਂ ਸਾਰੇ ਆਪਦਾ ਖਿਆਲ ਰੱਖਣ ਤੇ ਆਪਦੇ ਆਪਦੇ ਬੱਚਿਆਂ ਦਾ ਵੀ ਧਿਆਨ ਰੱਖਣ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧਦਾ ਜਾਂਦਾ ਪਿਆ ਵਾ ਨਹਿਰਾਂ ਦੇ ਵਿੱਚ, ਡੈਮ ਦੇ ਵਿੱਚ ਗੇਟ ਵੀ ਖੋਲ੍ਹੀ ਜਾਂਦੇ ਪਏ ਨੇ ਤੇ ਉਹਦੇ ਕਰਕੇ ਫਿਰ ਹੁਣ ਪਾਣੀ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਆਉਣ ਲੱਗ ਪਿਆ ਵਾ। ਤੇ ਹੁਣ ਅਗਲੇ 3 ਤਰੀਕ ਤੱਕ ਬਹੁਤ ਜ਼ਿਆਦਾ ਭਾਰੀ ਮੀਂਹ ਦੱਸਿਆ ਹੋਇਆ ਵਾ ਪੰਜਾਬ ਦੇ ਵਿੱਚ ਆਪਣੇ ਸਾਰੇ ਕਿਤੇ, ਤੇ ਤਾਂ ਕਰਕੇ ਸਾਰੇ ਆਪਦਾ ਆਪਦਾ ਧਿਆਨ ਰੱਖਣ ਤੇ ਬੱਚਿਆਂ ਨੂੰ ਵੀ 3 ਸਤੰਬਰ ਤੱਕ ਛੁੱਟੀਆਂ ਵੱਧ ਗਈਆਂ ਨੇ ਤਾਂ ਕਰਕੇ। ਇੱਧਰ ਕੜਾਹੀ 'ਚ ਪਾਤਾ ਸੀਗਾ ਤੇਲ ਤੇ ਜੀਰਾ ਪਾਤਾ ਵਾ ਤੇ ਇੱਧਰ ਤੜਕਾ ਲਗਾਉਣ ਲੱਗੇ ਸੀਗੇ। ਚਾਵਲ ਕੜਾਹੀ 'ਚ ਖੁੱਲ੍ਹੇ ਵਧੀਆ ਬਣਦੇ ਆ, ਕਈ ਲੋਕ ਕੁੱਕਰ 'ਚ ਵੀ ਬਣਾਉਂਦੇ ਆ। ਮੈਂ ਵੀ ਕਈ ਵਾਰ ਕੁੱਕਰ 'ਚ ਬਣਾ ਲੈਂਦੀ ਹੁੰਦੀ ਹਾਂ ਜਦੋਂ ਛੇਤੀ ਬਣਾਉਣੇ ਹੁੰਦੇ ਨੇ, ਤੇ ਉੱਦਾਂ ਵੈਸੇ ਕੜਾਹੀ ਦੇ ਵਿੱਚ ਜ਼ਿਆਦਾ ਵਧੀਆ ਬਣਦੇ ਨੇ, ਖਿਲੇ ਖਿਲੇ ਜਿਹੇ ਬਣ ਜਾਂਦੇ ਨੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜੇ ਆ ਵੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਸਾਡੇ vlogs ਦੇ ਵਿੱਚ ਬਣੇ ਰਹਿਣ ਲਈ ਸਾਡੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਸ ਜਿਹੜੇ ਵੀ ਭੈਣ ਭਰਾ ਮੇਰੀ ਵੀਡੀਓਜ਼ ਦੇਖਦੇ ਨੇ ਤੇ ਉਹ ਕਿੱਥੋਂ ਕਿੱਥੋਂ ਦੇਖਦੇ ਨੇ, ਕਿਹੜੇ ਕਿਹੜੇ ਸ਼ਹਿਰ ਤੋਂ ਦੇਖਦੇ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਇੱਧਰ ਆਪਾਂ ਵੜੀਆਂ ਵੀ ਪਾਤੀਆਂ ਸੀਗੀਆਂ ਤੜਕੇ ਦੇ ਵਿੱਚ, ਤੇ ਚਾਵਲਾਂ ਦੇ ਵਿੱਚ ਵੜੀਆਂ ਪਾਈਆਂ ਬਹੁਤ ਸਵਾਦ ਲੱਗਦੀਆਂ ਨੇ। ਜੇ ਤੁਸੀਂ ਵੀ ਬਣਾਉਂਦੇ ਹੋ ਤਾਂ ਜ਼ਰੂਰ ਦੱਸਿਓ। ਤੇ ਮੈਂ ਤਾਂ ਜ਼ਿਆਦਾਤਰ ਤੜਕੇ ਵਾਲੇ ਇੱਦਾਂ ਵੜੀਆਂ ਪਾ ਕੇ ਚਾਵਲ ਬਣਾਉਂਦੀ ਹਾਂ, ਬਹੁਤ ਸਵਾਦ ਲੱਗਦੇ ਨੇ। ਕਈ ਵਾਰ ਵਿੱਚ ਮਕਰੋਨੀ ਵੀ ਪਾ ਲਈਦੀ ਆ, ਤੇ ਅੱਜ ਹੈ ਨਹੀਂ ਸੀ, ਫਿਰ ਮੈਂ ਵੜੀਆਂ ਤੇ ਆਲੂ ਪਾ ਕੇ ਬਣਾਏ ਆ, ਬਹੁਤ ਸਵਾਦ ਬਣਦੇ ਨੇ ਇੱਦਾਂ ਚਾਵਲ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਇੱਧਰ ਆਪਾਂ ਆਲੂ ਵੀ ਪਾਤੇ ਆ ਵਿੱਚ। ਬਾਕੀ ਵਿੱਚ ਤੁਸੀਂ ਇਹਦੇ ਹਲਦੀ ਪਾਉਣੀ ਆ ਜਾਂ ਨਹੀਂ ਪਾਉਣੀ, ਉਹ ਤੁਹਾਡੀ ਮਰਜ਼ੀ ਆ, ਆਪਸ਼ਨਲ ਆ। ਕਈ ਜਿਵੇਂ ਹਲਦੀ ਵਾਲੇ ਚਾਵਲ ਖਾਂਦੇ ਨਹੀਂ, ਪੀਲੇ ਚਾਵਲ ਨਹੀਂ ਖਾਂਦੇ ਹੈਗੇ, ਘੱਟ ਖਾਂਦੇ ਨੇ, ਤਾਂ ਕਰਕੇ।
ਤੇ ਇੱਧਰ ਟਫੀ ਵੀ ਰਸੋਈ ਦੇ ਵਿੱਚ ਆ ਗਿਆ ਸੀਗਾ, ਪਹਿਲਾਂ ਸੁੱਤਾ ਪਿਆ ਸੀਗਾ, ਹੁਣ ਇਹਨੂੰ ਵੀ ਭੁੱਖ ਲੱਗੀ ਹੋਣੀ ਤਾਂ ਇਹਨੂੰ ਵੀ ਹੁਣ ਖਾਣ ਨੂੰ ਕੁਛ ਦਿੰਦੇ ਆ। ਤੇ ਇੱਧਰ ਬਾਅਦ 'ਚ ਆਪਾਂ ਚਾਵਲ ਪਾ ਦੇਣੇ ਆ ਇਹਦੇ ਵਿੱਚ। ਇੱਧਰ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਾਣੀ ਪਾ ਕੇ ਤੇ ਇਹਨਾਂ ਨੂੰ ਰੱਖ ਦੇਣਾ ਵਾ ਹੁਣ ਢੱਕ ਕੇ ਆਪਾਂ 10-15 ਮਿੰਟ ਲਈ। ਤੇ 10-15 ਮਿੰਟ 'ਚ ਆਪਣੇ ਵਧੀਆ ਚਾਵਲ ਬਣ ਕੇ ਤਿਆਰ ਹੋ ਜਾਣੇ ਆ। ਤੇ ਇੱਧਰ ਮੈਂ ਦਹੀਂ ਕੱਢ ਲਿਆ ਸੀਗਾ ਰਾਇਤਾ ਜਿਹਾ ਬਣਾਉਣ ਨੂੰ। ਉੱਦਾਂ ਪਲੇਨ ਵੀ ਵਧੀਆ ਲੱਗਦਾ ਵਾ, ਪਰ ਬੂੰਦੀ ਪਾ ਕੇ ਵਿੱਚ ਉਹ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ। ਇੱਧਰ ਆਪਣੇ 15 ਕੁ ਮਿੰਟ ਬਾਅਦ ਚਾਵਲ ਬਣ ਕੇ ਤਿਆਰ ਹੋ ਗਏ ਸੀਗੇ। ਬਹੁਤ ਵਧੀਆ ਬਣੇ ਆ ਖਿਲੇ ਖਿਲੇ ਜਿਹੇ। ਤੇ ਵੜੀਆਂ ਪਾ ਕੇ ਤੁਸੀਂ ਵੀ ਟਰਾਈ ਕਰਿਓ, ਬਹੁਤ ਸਵਾਦ ਬਣਦੇ ਨੇ। Vlog ਦੇ ਵਿੱਚ ਸਾਡੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਫਿਰ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਦਿਨ ਨਾਲ ਤੇ ਨਵੀਂ ਕਿਸੇ ਵੀਡੀਓ ਦੇ ਨਾਲ। ਤੇ ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।